ਪਟਿਆਲਾ ਦੇ SSP ਵਰੁਣ ਸ਼ਰਮਾ ਨੂੰ ਛੁੱਟੀ ਤੇ ਭੇਜ ਦਿੱਤਾ ਗਿਆ ਹੈ। ਤੁਸੀਂ ਸਾਰਿਆਂ ਨੇ ਦੇਖਿਆ ਹੀ ਹੋਣਾ ਕਿ ਪਿਛਲੇ ਦਿਨਾਂ ਦੇ ਵਿੱਚ ਇੱਕ ਆਡੀਓ ਵਾਇਰਲ ਹੋਈ ਸੀ ਸੁਖਬੀਰ ਸਿੰਘ ਬਾਦਲ ਦੇ ਪੇਜ ਤੇ, ਜਿਸ ਦੇ ਵਿੱਚ ਇੱਕ ਕਥਿਤ ਆਡੀਓ ਦੇ ਵਿੱਚ ਉਹਨਾਂ ਵੱਲੋਂ, ਸੁਖਬੀਰ ਸਿੰਘ ਬਾਦਲ ਵੱਲੋਂ ਇਹ ਕਿਹਾ ਗਿਆ ਸੀ ਕਿ ਇਹਦੇ ਵਿੱਚ SSP ਕਾਨਫਰੰਸ ਕਾਲ ਦੇ ਉੱਤੇ ਆਪਣੇ ਡੀਐਸਪੀਆਂ ਨਾਲ ਗੱਲ ਕਰ ਰਿਹਾ ਤੇ ਉਸ ਗੱਲਬਾਤ ਦੇ ਵਿੱਚ ਇਹ ਜ਼ਿਕਰ ਸੀ ਕਿ ਕਿਸ ਤਰੀਕੇ ਨਾਲ ਬਲਾਕ ਸੰਮਤੀ ਅਤੇ ਜ਼ਿਲ੍ਹਾ ਪ੍ਰੀਸ਼ਦ ਦੇ ਜਿਹੜੇ ਵਿਰੋਧੀ ਪਾਰਟੀਆਂ ਦੇ ਉਮੀਦਵਾਰ ਆ, ਉਹਨਾਂ ਦੇ ਕਾਗਜ਼ ਪਾੜਨੇ ਆ ਤੇ ਉਹਨਾਂ ਨੂੰ ਜਿਹੜੇ ਆ ਕੈਂਪਾਂ ਤੱਕ ਨਹੀਂ ਪਹੁੰਚਣ ਦੇਣਾ, ਜਿੱਥੇ ਫਾਰਮ ਭਰੇ ਜਾਣੇ ਉਸ ਤੱਕ ਨਹੀਂ ਪਹੁੰਚਣ ਦੇਣਾ। ਉਸ ਆਡੀਓ ਦੇ ਵਿੱਚ ਕਈ ਤਰੀਕੇ ਦੀਆਂ ਗੱਲਾਂ ਵੀ ਕਹੀਆਂ ਗਈਆਂ ਸੀ। ਇਹ ਵੀ ਕਿਹਾ ਗਿਆ ਸੀ ਕਿ ਸੁਖਬੀਰ ਸਿੰਘ ਬਾਦਲ ਪਹਿਲਾਂ ਡਿਪਟੀ ਸੀਐਮ ਸੀ, ਹੁਣ ਉਹਦੀ ਕੋਈ ਪਰਵਾਹ ਨਹੀਂ ਕਰਨੀ। ਅਜਿਹੀਆਂ ਗੱਲਾਂ ਕੀਤੀਆਂ ਤਾਂ ਉਸ ਤੋਂ ਬਾਅਦ ਇਹ ਮਾਮਲਾ ਚਰਚਾ ਦੇ ਵਿੱਚ ਆਇਆ। ਪਟਿਆਲਾ ਪੁਲਿਸ ਨੇ ਇਹਦੇ 'ਚ FIR ਵੀ ਦਰਜ ਕੀਤੀ ਤੇ ਇਹ ਕਹਿ ਦਿੱਤਾ ਕਿ ਇਹ ਆਡੀਓ AI ਨਾਲ ਬਣਾਈ ਗਈ ਹੈ। ਪਰ ਉਸ ਆਡੀਓ ਤੇ ਇੰਨੀ ਜਲਦੀ ਇਹ ਕਹਿ ਦੇਣਾ ਕਿ AI ਨਾਲ ਬਣਾਈ ਗਈ ਹੈ, ਇਹ ਵੀ ਸਵਾਲਾਂ ਦੇ ਘੇਰੇ ਵਿੱਚ ਆ ਗਿਆ ਸੀ ਕਿ ਪੁਲਿਸ ਨੇ ਅਜਿਹੀ ਕਿਹੜੀ ਲੈਬ ਦੇ ਵਿੱਚ ਉਹਨੂੰ ਭੇਜ ਦਿੱਤਾ ਸੀ ਜਿਹਦੇ ਤੋਂ ਇਹ ਸਪਸ਼ਟ ਹੋ ਗਿਆ ਸੀ ਕਿ ਉਹ AI ਨਾਲ ਬਣਾਈ ਹੈ। ਇੰਨੀ ਜਲਦੀ ਤਾਂ ਪੁਲਿਸ, ਜੇਕਰ ਤੁਸੀਂ ਸ਼ਿਕਾਇਤ ਲੈ ਕੇ ਜਾਓ ਕਿਸੇ ਵੀਡੀਓ ਤੇ, ਆਡੀਓ ਤੇ, ਫੋਟੋ ਤੇ, ਤਾਂ ਪਹਿਲਾਂ ਬੜੀਆਂ ਜਾਣਕਾਰੀਆਂ ਲੈਂਦੀ ਹੈ ਕਿ ਅਸੀਂ ਫੇਸਬੁੱਕ ਨੂੰ ਪੁੱਛਾਂਗੇ ਉੱਥੇ ਕੀ ਹੋਇਆ। ਪਰ ਇਸ ਤੇ ਬੜੀ ਜਲਦੀ ਐਕਸ਼ਨ ਲਿਆ ਗਿਆ, FIR ਵੀ ਦਰਜ ਕਰ ਲਈ ਗਈ। ਪਰ ਇਸ ਮਾਮਲੇ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਮਾਣਯੋਗ ਹਾਈ ਕੋਰਟ ਦੇ ਵਿੱਚ ਚਲਾ ਜਾਂਦਾ, ਪੰਜਾਬ ਅਤੇ ਹਰਿਆਣਾ ਹਾਈ ਕੋਰਟ ਦੇ ਵਿੱਚ ਚਲਿਆ ਜਾਂਦਾ ਤੇ ਮਾਣਯੋਗ ਹਾਈ ਕੋਰਟ ਵੱਲੋਂ ਪੁਲਿਸ ਨੂੰ ਦਿਸ਼ਾ ਨਿਰਦੇਸ਼ ਕੀਤੇ ਜਾਂਦੇ ਆ ਕਿ ਇਸ ਮਾਮਲੇ ਦੀ ਜਾਂਚ ਕੀਤੀ ਜਾਵੇ। ਤੇ ਇਸ ਮਾਮਲੇ ਦੇ ਉੱਤੇ ADGP Parmar, SPS Parmar, ਜੋ ਕਿ ਲਾਅ ਐਂਡ ਆਰਡਰ ਦੇ ADGP ਨੇ, ਉਹਨਾਂ ਵੱਲੋਂ ਇਸ ਤੇ ਜਿਹੜੀ ਜਾਂਚ ਸ਼ੁਰੂ ਕਰ ਦਿੱਤੀ ਜਾਂਦੀ ਹੈ। ਵੱਖ-ਵੱਖ ਲੋਕਾਂ ਨੂੰ ਨੋਟਿਸ ਆਉਂਦੇ ਆ, ਖਾਸ ਤੌਰ ਤੇ ਅਕਾਲੀ ਦਲ ਤੇ ਇੱਕ ਪੱਤਰਕਾਰ ਰਤਨਦੀਪ ਸਿੰਘ ਧਾਲੀਵਾਲ ਨੂੰ, ਕਿ ਆਪਣੇ ਜੋ ਤੁਹਾਡੇ ਕੋਲੇ ਐਵੀਡੈਂਸ ਹੈ ਉਹ ਦੇ ਕੇ ਜਾਓ। ਅੱਜ ਮਾਣਯੋਗ ਹਾਈ ਕੋਰਟ ਦੇ ਵਿੱਚ ਸੁਣਵਾਈ ਸੀ ਤਾਂ ਉਸ ਤੋਂ ਪਹਿਲਾਂ SSP ਵਰੁਣ ਸ਼ਰਮਾ ਨੂੰ ਲਾਈਨ ਹਾਜ਼ਰ ਕਰ ਦਿੱਤਾ, ਮਾਫ ਕਰਨਾ, SSP ਵਰੁਣ ਸ਼ਰਮਾ ਨੂੰ ਛੁੱਟੀ ਤੇ ਭੇਜ ਦਿੱਤਾ ਗਿਆ। ਤਾਂ ਹੁਣ ਸਵਾਲ ਇਹ ਉੱਠ ਰਿਹਾ ਹੈ ਕਿ ਜੇਕਰ ਉਹ ਆਡੀਓ ਅਸਲੀ ਨਹੀਂ ਸੀ, AI ਨਾਲ ਬਣੀ ਸੀ, ਤਾਂ ਫਿਰ SSP ਤੇ ਐਕਸ਼ਨ ਕਿਵੇਂ? ਪਰ ਜੇਕਰ ਉਹ ਅਸਲੀ ਹੈ ਤਾਂ ਫਿਰ ਕਿੱਡੇ ਵੱਡੇ ਪੱਧਰ ਦੇ ਉੱਤੇ ਇਲੈਕਸ਼ਨਾਂ ਲੁੱਟਣ ਦੀ, ਇਲੈਕਸ਼ਨਾਂ ਦੇ ਵਿੱਚ ਵਿਰੋਧੀਆਂ ਨੂੰ ਕੁੱਟਣ ਦੀ, ਕਾਗਜ਼ ਖੋਹਣ ਦੀ ਪਲੈਨਿੰਗ ਹੋ ਰਹੀ ਹੈ। ਜਿਸ ਤਰੀਕੇ ਦਾ ਮਾਹੌਲ ਬਣ ਰਿਹਾ ਹੈ, ਲੋਕਾਂ ਦੇ ਵਿੱਚ ਇਹ ਵੀ ਚਰਚਾ ਹੈ ਕਿ ਪੂਰੇ ਦੇ ਪੂਰੇ ਤੰਤਰ ਨੂੰ ਸਰਕਾਰ ਪੁਲਿਸ ਨਾਲ ਕੰਟਰੋਲ ਕਰਨਾ ਚਾਹੁੰਦੀ ਹੈ, ਪੁਲਿਸ ਦੇ ਨਾਲ ਲੋਕਾਂ ਨੂੰ ਦਬਾਉਣਾ ਚਾਹੁੰਦੀ ਹੈ, ਪੁਲਿਸ ਦੇ ਨਾਲ ਲੋਕਾਂ ਤੇ ਪ੍ਰੈਸ਼ਰ ਪਾਉਣਾ ਚਾਹੁੰਦੀ ਹੈ। ਤੇ ਵਿਰੋਧੀਆਂ ਇਹ ਮੰਨਿਆ ਜਾ ਰਿਹਾ ਹੈ ਕਿ ਪੰਜਾਬ ਦੇ ਵਿੱਚ ਕੋਈ ਵੀ ਇਲੈਕਸ਼ਨ, ਚਾਹੇ ਉਹ ਲੋਕਲ ਬਾਡੀ ਇਲੈਕਸ਼ਨ ਹੋਵੇ ਤੇ ਚਾਹੇ ਉਹ ਕੋਈ ਜਿਮਨੀ ਚੋਣ ਹੋਵੇ, ਉਹ 'ਚ ਪੂਰਾ ਪੁਲਿਸ ਤੰਤਰ ਵਰਤਿਆ ਜਾਂਦਾ, ਜਿਹਦੀ ਇੱਕ ਤਾਜ਼ਾ ਮਿਸਾਲ ਸੀ ਤਰਨਤਾਰਨ। ਤਰਨਤਾਰਨ ਦੇ ਵਿੱਚ ਉੱਥੋਂ ਦੀ SSP ਤੇ ਸਸਪੈਂਸ਼ਨ ਦੀ ਕਾਰਵਾਈ ਹੁੰਦੀ ਹੈ ਚੋਣ ਆਯੋਗ ਵੱਲੋਂ ਅਕਾਲੀ ਦਲ ਦੀ ਸ਼ਿਕਾਇਤ ਤੇ ਕਿ ਝੂਠੇ ਪਰਚੇ ਦਿੱਤੇ ਜਾ ਰਹੇ ਆ, ਧੱਕਾ ਕੀਤਾ ਜਾ ਰਿਹਾ। ਤਾਂ ਉੱਥੇ ਅਜਿਹੀ ਕਾਰਵਾਈ ਕੀਤੀ ਗਈ ਜਿਹੜੀ ਸਭ ਨੂੰ ਹੈਰਾਨ ਕਰ ਦਿੱਤਾ ਕਿ ਬਹੁਤ ਘੱਟ ਲੋਕਾਂ ਨੇ ਦੇਖਿਆ ਹੋਣਾ ਕਿ ਜਦੋਂ ਕੋਈ ਚੋਣ ਕਮਿਸ਼ਨ ਕਿਸੇ ਅਫਸਰ ਨੂੰ ਸਸਪੈਂਡ ਕਰਦਾ ਤੇ ਸਸਪੈਂਸ਼ਨ ਦੀ ਕਾਰਵਾਈ ਇੱਕ IPS ਅਫਸਰ ਲਈ ਬਹੁਤ ਵੱਡੀ ਸੱਟ ਹੁੰਦੀ ਹੈ। ਉਸ ਤੋਂ ਬਾਅਦ ਇਹ ਚਰਚਾ ਚੱਲੀ ਕਿ ਪੁਲਿਸ ਦੇ ਬਲ ਦੇ ਉੱਤੇ ਜਿਹੜੀ ਹੈ ਉਹ ਧੱਕਾਸ਼ਾਹੀ ਕਰਕੇ ਇਲੈਕਸ਼ਨਾਂ ਨੂੰ ਲੁੱਟਿਆ ਜਾ ਰਿਹਾ। ਫਿਰ ਆਉਂਦੀਆਂ ਜ਼ਿਲ੍ਹਾ ਪ੍ਰੀਸ਼ਦ ਅਤੇ ਬਲਾਕ ਸੰਮਤੀ ਦੀਆਂ ਚੋਣਾਂ ਤੇ, ਜਿਨ੍ਹਾਂ ਦੇ ਵਿੱਚ ਸੁਖਬੀਰ ਸਿੰਘ ਬਾਦਲ ਵੱਲੋਂ ਇੱਕ ਆਡੀਓ ਲੈ ਕੇ ਆਂਦੀ ਜਾਂਦੀ ਹੈ। ਆਡੀਓ ਤੋਂ ਬਾਅਦ ਪੂਰੇ ਪੰਜਾਬ 'ਚ ਚਰਚਾ ਛਿੜਦੀ ਹੈ। ਲੋਕ ਬੇਸ਼ੱਕ ਪੁਲਿਸ ਨੇ AI ਕਹਿਤੀ, ਪਰ ਲੋਕਾਂ ਦੇ ਮਨ ਵਿੱਚ ਸ਼ੰਕਾ ਚਲੀ ਗਈ ਸੀ ਕਿ ਇਹ ਆਡੀਓ AI ਨਹੀਂ, ਇਹ ਅਸਲ ਹੈ, ਜਿਹਦੇ ਕਰਕੇ ਲੋਕ ਇਹ ਵੀ ਕਹਿੰਦੇ ਸੀ ਕਿ ਅਕਸਰ ਹੀ ਇਹ ਹੁੰਦਾ। ਪਰ ਨਾਲ ਹੀ ਜਿਹੜੇ ਅਫਸਰ ਨੇ, PPS ਜਿਹੜੇ ਅਧਿਕਾਰੀ ਨੇ, DSP ਨੇ, SP ਨੇ, ਉਹਨਾਂ 'ਚ ਵੀ ਇਹ ਚਰਚਾ ਛਿੜੀ ਕਿ ਅੱਜ ਤੱਕ ਜਿਹੜੇ IPS ਆ ਉਹ ਸਾਡੇ ਤੇ ਗੱਲ ਸੁੱਟ ਕੇ ਭੱਜ ਜਾਂਦੇ ਆ, ਪਹਿਲੀ ਵਾਰ ਹੋਇਆ ਕਿ IPS ਵੀ ਐਕਸਪੋਜ਼ ਹੋ ਰਹੇ ਆ। ਸੋ ਇਹ ਸਾਰੇ ਮਾਮਲੇ ਦੇ ਵਿੱਚ ਇੱਕ ਵੱਡੀ ਕਾਰਵਾਈ ਹੋਈ ਹੈ ਕਿ SSP ਨੂੰ ਛੁੱਟੀ ਤੇ ਭੇਜ ਦਿੱਤਾ ਗਿਆ ਤੇ ਸੰਗਰੂਰ ਦੇ SSP ਨੂੰ ਪਟਿਆਲਾ ਦਾ ਚਾਰਜ ਇੱਕ ਵਾਰ ਵਕਤੀ ਤੌਰ ਤੇ ਦਿੱਤਾ ਗਿਆ। ਹੁਣ ਅੱਗੇ ਕੀ ਕਾਰਵਾਈ ਹੁੰਦੀ ਹੈ, ਕਿਸ ਤਰੀਕੇ ਨਾਲ ਐਕਸ਼ਨ ਹੁੰਦਾ, ਤਾਂ ਆਉਣ ਵਾਲਾ ਸਮਾਂ ਹੋਪ ਦੱਸੇਗਾ। ਪਰ ਇਹ ਇੱਕ ਵੱਡੀ ਸੱਟ ਵੱਜੀ ਹੈ ਇਹ ਉਹਨਾਂ ਲੋਕਾਂ ਦੇ ਅਫਸਰਾਂ ਦੇ ਉੱਤੇ ਜਿਹੜੇ ਇਸ ਸਿਸਟਮ ਨੂੰ, ਲੋਕਤੰਤਰ ਨੂੰ, ਡੈਮੋਕ੍ਰੇਸੀ ਨੂੰ ਡੈਮੋਕ੍ਰੇਸੀ ਨਹੀਂ ਸਮਝਦੇ ਤੇ ਸਰਕਾਰ ਦੇ ਕਹਿਣ ਦੇ ਉੱਤੇ ਕੁਝ ਗੱਲਾਂ ਕਰ ਜਾਂਦੇ ਆ। ਪਰ ਇਹ ਆਡੀਓ ਅਸਲੀ ਹੈ, ਨਕਲੀ ਹੈ, ਤਾਂ ਆਉਣ ਵਾਲਾ ਵਕਤ ਦੱਸੇਗਾ। ਪਰ ਇਸ ਆਡੀਓ ਨੇ SSP ਵਰੁਣ ਸ਼ਰਮਾ ਦੇ ਉੱਤੇ, ਭਵਿੱਖ ਦੇ ਉੱਤੇ ਜਾਂ ਕਹਿ ਲਈਏ ਜਾਂ ਉਹਨਾਂ ਦੇ ਉੱਤੇ ਇੱਕ ਵਕਤੀ ਤੌਰ ਤੇ ਸੱਟ ਜ਼ਰੂਰ ਮਾਰ ਦਿੱਤੀ ਹੈ। ਪਟਿਆਲਾ ਦੇ SSP ਵਰੁਣ ਸ਼ਰਮਾ ਨੂੰ ਛੁੱਟੀ ਤੇ ਭੇਜ ਦਿੱਤਾ ਗਿਆ ਹੈ। ਤੁਸੀਂ ਸਾਰਿਆਂ ਨੇ ਦੇਖਿਆ ਹੀ ਹੋਣਾ ਕਿ ਪਿਛਲੇ ਦਿਨਾਂ ਦੇ ਵਿੱਚ ਇੱਕ ਆਡੀਓ ਵਾਇਰਲ ਹੋਈ ਸੀ ਸੁਖਬੀਰ ਸਿੰਘ ਬਾਦਲ ਦੇ ਪੇਜ ਤੇ, ਜਿਸ ਦੇ ਵਿੱਚ ਇੱਕ ਕਥਿਤ ਆਡੀਓ ਦੇ ਵਿੱਚ ਉਹਨਾਂ ਵੱਲੋਂ, ਸੁਖਬੀਰ ਸਿੰਘ ਬਾਦਲ ਵੱਲੋਂ ਇਹ ਕਿਹਾ ਗਿਆ ਸੀ ਕਿ ਇਹਦੇ ਵਿੱਚ SSP conference ਕਾਲ ਦੇ ਉੱਤੇ ਆਪਣੇ ਡੀਐਸਪੀਆਂ ਨਾਲ ਗੱਲ ਕਰ ਰਿਹਾ ਤੇ ਉਸ ਗੱਲਬਾਤ ਦੇ ਵਿੱਚ ਇਹ ਜ਼ਿਕਰ ਸੀ ਕਿ ਕਿਸ ਤਰੀਕੇ ਨਾਲ ਬਲਾਕ ਸੰਮਤੀ ਅਤੇ ਜ਼ਿਲ੍ਹਾ ਪ੍ਰੀਸ਼ਦ ਦੇ ਜਿਹੜੇ ਵਿਰੋਧੀ ਪਾਰਟੀਆਂ ਦੇ ਉਮੀਦਵਾਰ ਆ ਉਹਨਾਂ ਦੇ ਕਾਗਜ਼ ਪਾੜਨੇ ਆ ਤੇ ਉਹਨਾਂ ਨੂੰ ਜਿਹੜੇ ਆ ਕੈਂਪਾਂ ਤੱਕ ਨਹੀਂ ਪਹੁੰਚਣ ਦੇਣਾ, ਜਿੱਥੇ ਫਾਰਮ ਭਰੇ ਜਾਣੇ ਉਸ ਤੱਕ ਨਹੀਂ ਪਹੁੰਚਣ ਦੇਣਾ। ਉਸ ਆਡੀਓ ਦੇ ਵਿੱਚ ਕਈ ਤਰੀਕੇ ਦੀਆਂ ਗੱਲਾਂ ਵੀ ਕਹੀਆਂ ਗਈਆਂ ਸੀ। ਇਹ ਵੀ ਕਿਹਾ ਗਿਆ ਸੀ ਕਿ ਸੁਖਬੀਰ ਸਿੰਘ ਬਾਦਲ ਪਹਿਲਾਂ ਡਿਪਟੀ CM ਸੀ, ਹੁਣ ਉਹਦੀ ਕੋਈ ਪਰਵਾਹ ਨਹੀਂ ਕਰਨੀ। ਅਜਿਹੀਆਂ ਗੱਲਾਂ ਕੀਤੀਆਂ ਤਾਂ ਉਸ ਤੋਂ ਬਾਅਦ ਇਹ ਮਾਮਲਾ ਚਰਚਾ ਦੇ ਵਿੱਚ ਆਇਆ। ਪਟਿਆਲਾ ਪੁਲਿਸ ਨੇ ਇਹਦੇ 'ਚ FIR ਵੀ ਦਰਜ ਕੀਤੀ ਤੇ ਇਹ ਕਹਿ ਦਿੱਤਾ ਕਿ ਇਹ ਆਡੀਓ AI ਨਾਲ ਬਣਾਈ ਗਈ ਹੈ। ਪਰ ਉਸ ਆਡੀਓ ਤੇ ਇੰਨੀ ਜਲਦੀ ਇਹ ਕਹਿ ਦੇਣਾ ਕਿ AI ਨਾਲ ਬਣਾਈ ਗਈ ਹੈ, ਇਹ ਵੀ ਸਵਾਲਾਂ ਦੇ ਘੇਰੇ ਵਿੱਚ ਆ ਗਿਆ ਸੀ ਕਿ ਪੁਲਿਸ ਨੇ ਅਜਿਹੀ ਕਿਹੜੀ ਲੈਬ ਦੇ ਵਿੱਚ ਉਹਨੂੰ ਭੇਜ ਦਿੱਤਾ ਸੀ ਜਿਹਦੇ ਤੋਂ ਇਹ ਸਪਸ਼ਟ ਹੋ ਗਿਆ ਸੀ ਕਿ ਉਹ AI ਨਾਲ ਬਣਾਈ ਹੈ। ਇੰਨੀ ਜਲਦੀ ਤਾਂ ਪੁਲਿਸ, ਜੇਕਰ ਤੁਸੀਂ ਸ਼ਿਕਾਇਤ ਲੈ ਕੇ ਜਾਓ ਕਿਸੇ ਵੀਡੀਓ ਤੇ, ਆਡੀਓ ਤੇ, ਫੋਟੋ ਤੇ, ਤਾਂ ਪਹਿਲਾਂ ਬੜੀਆਂ ਜਾਣਕਾਰੀਆਂ ਲੈਂਦੀ ਹੈ ਕਿ ਅਸੀਂ ਫੇਸਬੁੱਕ ਨੂੰ ਪੁੱਛਾਂਗੇ ਉੱਥੇ ਕੀ ਹੋਇਆ। ਪਰ ਇਸ ਤੇ ਬੜੀ ਜਲਦੀ ਐਕਸ਼ਨ ਲਿਆ ਗਿਆ, FIR ਵੀ ਦਰਜ ਕਰ ਲਈ ਗਈ। ਪਰ ਇਸ ਮਾਮਲੇ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਮਾਣਯੋਗ ਹਾਈ ਕੋਰਟ ਦੇ ਵਿੱਚ ਚਲਾ ਜਾਂਦਾ, ਪੰਜਾਬ ਅਤੇ ਹਰਿਆਣਾ ਹਾਈ ਕੋਰਟ ਦੇ ਵਿੱਚ ਚਲਿਆ ਜਾਂਦਾ ਤੇ ਮਾਣਯੋਗ ਹਾਈ ਕੋਰਟ ਵੱਲੋਂ ਪੁਲਿਸ ਨੂੰ ਦਿਸ਼ਾ ਨਿਰਦੇਸ਼ ਕੀਤੇ ਜਾਂਦੇ ਆ ਕਿ ਇਸ ਮਾਮਲੇ ਦੀ ਜਾਂਚ ਕੀਤੀ ਜਾਵੇ। ਤੇ ਇਸ ਮਾਮਲੇ ਦੇ ਉੱਤੇ ADGP Parmar, SPS Parmar, ਜੋ ਕਿ ਲਾਅ ਐਂਡ ਆਰਡਰ ਦੇ ADGP ਨੇ, ਉਹਨਾਂ ਵੱਲੋਂ ਇਸ ਤੇ ਜਿਹੜੀ ਜਾਂਚ ਸ਼ੁਰੂ ਕਰ ਦਿੱਤੀ ਜਾਂਦੀ ਹੈ। ਵੱਖ-ਵੱਖ ਲੋਕਾਂ ਨੂੰ ਨੋਟਿਸ ਆਉਂਦੇ ਆ, ਖਾਸ ਤੌਰ ਤੇ ਅਕਾਲੀ ਦਲ ਤੇ ਇੱਕ ਪੱਤਰਕਾਰ ਰਤਨਦੀਪ ਸਿੰਘ ਧਾਲੀਵਾਲ ਨੂੰ, ਕਿ ਆਪਣੇ ਜੋ ਤੁਹਾਡੇ ਕੋਲੇ ਐਵੀਡੈਂਸ ਹੈ ਉਹ ਦੇ ਕੇ ਜਾਓ। ਅੱਜ ਮਾਣਯੋਗ ਹਾਈ ਕੋਰਟ ਦੇ ਵਿੱਚ ਸੁਣਵਾਈ ਸੀ, ਤਾਂ ਉਸ ਤੋਂ ਪਹਿਲਾਂ SSP ਵਰੁਣ ਸ਼ਰਮਾ ਨੂੰ ਲਾਈਨ ਹਾਜ਼ਰ ਕਰ ਦਿੱਤਾ, ਮਾਫ ਕਰਨਾ, SSP ਵਰੁਣ ਸ਼ਰਮਾ ਨੂੰ ਛੁੱਟੀ ਤੇ ਭੇਜ ਦਿੱਤਾ ਗਿਆ। ਤਾਂ ਹੁਣ ਸਵਾਲ ਇਹ ਉੱਠ ਰਿਹਾ ਹੈ ਕਿ ਜੇਕਰ ਉਹ ਆਡੀਓ ਅਸਲੀ ਨਹੀਂ ਸੀ, AI ਨਾਲ ਬਣੀ ਸੀ, ਤਾਂ ਫਿਰ SSP ਤੇ ਐਕਸ਼ਨ ਕਿਵੇਂ? ਪਰ ਜੇਕਰ ਉਹ ਅਸਲੀ ਹੈ ਤਾਂ ਫਿਰ ਕਿੱਡੇ ਵੱਡੇ ਪੱਧਰ ਦੇ ਉੱਤੇ ਇਲੈਕਸ਼ਨਾਂ ਲੁੱਟਣ ਦੀ, ਇਲੈਕਸ਼ਨਾਂ ਦੇ ਵਿੱਚ ਵਿਰੋਧੀਆਂ ਨੂੰ ਕੁੱਟਣ ਦੀ, ਕਾਗਜ਼ ਖੋਹਣ ਦੀ ਪਲੈਨਿੰਗ ਹੋ ਰਹੀ ਹੈ। ਜਿਸ ਤਰੀਕੇ ਦਾ ਮਾਹੌਲ ਬਣ ਰਿਹਾ ਹੈ, ਲੋਕਾਂ ਦੇ ਵਿੱਚ ਇਹ ਵੀ ਚਰਚਾ ਹੈ ਕਿ ਪੂਰੇ ਦੇ ਪੂਰੇ ਤੰਤਰ ਨੂੰ ਸਰਕਾਰ ਪੁਲਿਸ ਨਾਲ ਕੰਟਰੋਲ ਕਰਨਾ ਚਾਹੁੰਦੀ ਹੈ, ਪੁਲਿਸ ਦੇ ਨਾਲ ਲੋਕਾਂ ਨੂੰ ਦਬਾਉਣਾ ਚਾਹੁੰਦੀ ਹੈ, ਪੁਲਿਸ ਦੇ ਨਾਲ ਲੋਕਾਂ ਤੇ ਪ੍ਰੈਸ਼ਰ ਪਾਉਣਾ ਚਾਹੁੰਦੀ ਹੈ। ਤੇ ਵਿਰੋਧੀਆਂ ਇਹ ਮੰਨਿਆ ਜਾ ਰਿਹਾ ਹੈ ਕਿ ਪੰਜਾਬ ਦੇ ਵਿੱਚ ਕੋਈ ਵੀ ਇਲੈਕਸ਼ਨ, ਚਾਹੇ ਉਹ ਲੋਕਲ ਬਾਡੀ ਇਲੈਕਸ਼ਨ ਹੋਵੇ ਤੇ ਚਾਹੇ ਉਹ ਕੋਈ ਜਿਮਨੀ ਚੋਣ ਹੋਵੇ, ਉਹ 'ਚ ਪੂਰਾ ਪੁਲਿਸ ਤੰਤਰ ਵਰਤਿਆ ਜਾਂਦਾ, ਜਿਹਦੀ ਇੱਕ ਤਾਜ਼ਾ ਮਿਸਾਲ ਸੀ ਤਰਨਤਾਰਨ। ਤਰਨਤਾਰਨ ਦੇ ਵਿੱਚ ਉੱਥੋਂ ਦੀ SSP ਤੇ ਸਸਪੈਂਸ਼ਨ ਦੀ ਕਾਰਵਾਈ ਹੁੰਦੀ ਹੈ ਚੋਣ ਆਯੋਗ ਵੱਲੋਂ ਅਕਾਲੀ ਦਲ ਦੀ ਸ਼ਿਕਾਇਤ ਤੇ ਕਿ ਝੂਠੇ ਪਰਚੇ ਦਿੱਤੇ ਜਾ ਰਹੇ ਆ, ਧੱਕਾ ਕੀਤਾ ਜਾ ਰਿਹਾ। ਤਾਂ ਉੱਥੇ ਅਜਿਹੀ ਕਾਰਵਾਈ ਕੀਤੀ ਗਈ ਜਿਹੜੀ ਸਭ ਨੂੰ ਹੈਰਾਨ ਕਰ ਦਿੱਤਾ ਕਿ ਬਹੁਤ ਘੱਟ ਲੋਕਾਂ ਨੇ ਦੇਖਿਆ ਹੋਣਾ ਕਿ ਜਦੋਂ ਕੋਈ ਚੋਣ ਕਮਿਸ਼ਨ ਕਿਸੇ ਅਫਸਰ ਨੂੰ ਸਸਪੈਂਡ ਕਰਦਾ ਤੇ ਸਸਪੈਂਸ਼ਨ ਦੀ ਕਾਰਵਾਈ ਇੱਕ IPS ਅਫਸਰ ਲਈ ਬਹੁਤ ਵੱਡੀ ਸੱਟ ਹੁੰਦੀ ਹੈ। ਉਸ ਤੋਂ ਬਾਅਦ ਇਹ ਚਰਚਾ ਚੱਲੀ ਕਿ ਪੁਲਿਸ ਦੇ ਬਲ ਦੇ ਉੱਤੇ ਜਿਹੜੀ ਹੈ ਉਹ ਧੱਕਾਸ਼ਾਹੀ ਕਰਕੇ ਇਲੈਕਸ਼ਨਾਂ ਨੂੰ ਲੁੱਟਿਆ ਜਾ ਰਿਹਾ। ਫਿਰ ਆਉਂਦੀਆਂ ਜ਼ਿਲ੍ਹਾ ਪ੍ਰੀਸ਼ਦ ਅਤੇ ਬਲਾਕ ਸੰਮਤੀ ਦੀਆਂ ਚੋਣਾਂ ਤੇ, ਜਿਨ੍ਹਾਂ ਦੇ ਵਿੱਚ ਸੁਖਬੀਰ ਸਿੰਘ ਬਾਦਲ ਵੱਲੋਂ ਇੱਕ ਆਡੀਓ ਲੈ ਕੇ ਆਂਦੀ ਜਾਂਦੀ ਹੈ। ਆਡੀਓ ਤੋਂ ਬਾਅਦ ਪੂਰੇ ਪੰਜਾਬ 'ਚ ਚਰਚਾ ਛਿੜਦੀ ਹੈ। ਲੋਕ ਬੇਸ਼ੱਕ ਪੁਲਿਸ ਨੇ AI ਕਹਿਤੀ, ਪਰ ਲੋਕਾਂ ਦੇ ਮਨ ਵਿੱਚ ਸ਼ੰਕਾ ਚਲੀ ਗਈ ਸੀ ਕਿ ਇਹ ਆਡੀਓ AI ਨਹੀਂ, ਇਹ ਅਸਲ ਹੈ, ਜਿਹਦੇ ਕਰਕੇ ਲੋਕ ਇਹ ਵੀ ਕਹਿੰਦੇ ਸੀ ਕਿ ਅਕਸਰ ਹੀ ਇਹ ਹੁੰਦਾ। ਪਰ ਨਾਲ ਹੀ ਜਿਹੜੇ ਅਫਸਰ ਨੇ, PPS ਜਿਹੜੇ ਅਧਿਕਾਰੀ ਨੇ, DSP ਨੇ, SP ਨੇ, ਉਹਨਾਂ 'ਚ ਵੀ ਇਹ ਚਰਚਾ ਛਿੜੀ ਕਿ ਅੱਜ ਤੱਕ ਜਿਹੜੇ IPS ਆ ਉਹ ਸਾਡੇ ਤੇ ਗੱਲ ਸੁੱਟ ਕੇ ਭੱਜ ਜਾਂਦੇ ਆ, ਪਹਿਲੀ ਵਾਰ ਹੋਇਆ ਕਿ IPS ਵੀ ਐਕਸਪੋਜ਼ ਹੋ ਰਹੇ ਆ। ਸੋ ਇਹ ਸਾਰੇ ਮਾਮਲੇ ਦੇ ਵਿੱਚ ਇੱਕ ਵੱਡੀ ਕਾਰਵਾਈ ਹੋਈ ਹੈ ਕਿ SSP ਨੂੰ ਛੁੱਟੀ ਤੇ ਭੇਜ ਦਿੱਤਾ ਗਿਆ ਤੇ ਸੰਗਰੂਰ ਦੇ SSP ਨੂੰ ਪਟਿਆਲਾ ਦਾ ਚਾਰਜ ਇੱਕ ਵਾਰ ਵਕਤੀ ਤੌਰ ਤੇ ਦਿੱਤਾ ਗਿਆ। ਹੁਣ ਅੱਗੇ ਕੀ ਕਾਰਵਾਈ ਹੁੰਦੀ ਹੈ, ਕਿਸ ਤਰੀਕੇ ਨਾਲ ਐਕਸ਼ਨ ਹੁੰਦਾ, ਤਾਂ ਆਉਣ ਵਾਲਾ ਸਮਾਂ ਹੋਪ ਦੱਸੇਗਾ। ਪਰ ਇਹ ਇੱਕ ਵੱਡੀ ਸੱਟ ਵੱਜੀ ਹੈ ਇਹ ਉਹਨਾਂ ਲੋਕਾਂ ਦੇ ਅਫਸਰਾਂ ਦੇ ਉੱਤੇ ਜਿਹੜੇ ਇਸ ਸਿਸਟਮ ਨੂੰ, ਲੋਕਤੰਤਰ ਨੂੰ, ਡੈਮੋਕ੍ਰੇਸੀ ਨੂੰ ਡੈਮੋਕ੍ਰੇਸੀ ਨਹੀਂ ਸਮਝਦੇ ਤੇ ਸਰਕਾਰ ਦੇ ਕਹਿਣ ਦੇ ਉੱਤੇ ਕੁਝ ਗੱਲਾਂ ਕਰ ਜਾਂਦੇ ਆ। ਪਰ ਇਹ ਆਡੀਓ ਅਸਲੀ ਹੈ, ਨਕਲੀ ਹੈ, ਤਾਂ ਆਉਣ ਵਾਲਾ ਵਕਤ ਦੱਸੇਗਾ। ਪਰ ਇਸ ਆਡੀਓ ਨੇ SSP ਵਰੁਣ ਸ਼ਰਮਾ ਦੇ ਉੱਤੇ, ਭਵਿੱਖ ਦੇ ਉੱਤੇ ਜਾਂ ਕਹਿ ਲਈਏ ਜਾਂ ਉਹਨਾਂ ਦੇ ਉੱਤੇ ਇੱਕ ਵਕਤੀ ਤੌਰ ਤੇ ਸੱਟ ਜ਼ਰੂਰ ਮਾਰ ਦਿੱਤੀ ਹੈ।